ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਸਰਪੰਚ ਦੇ ਪਿਤਾ ਤੇ ਭਰਾ ਦੀ ਹੱਤਿਆ ਦੇ ਮਾਮਲੇ 'ਚ ਪੁਲਿਸ ਦੀ ਢਿੱਲੀ ਕਾਰਵਾਈ ਦੇ ਖਿਲਾਫ ਅਕਾਲੀਆਂ ਨੇ ਨੈਸ਼ਨਲ ਹਾਈਵੇ ਨੂੰ ਜਾਮ ਕਰ ਦਿੱਤਾ। ਅਕਾਲੀ ਦਲ ਦੇ ਨੇਤਾਵਾਂ ਦਾ ਕਹਿਣਾ ਹੈ ਕਿ ਪੁਲਿਸ ਪ੍ਰਸ਼ਾਸਨ ਕਾਂਗਰਸ ਦੀ ਕਠਪੁਤਲੀ ਬਣ ਕੇ ਰਹਿ ਗਈ ਹੈ। ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਜਦੋਂ ਤੱਕ ਪੁਲਿਸ ਦੋਸ਼ੀਆਂ ਨੂੰ ਹਿਰਾਸਤ ਵਿੱਚ ਨਹੀਂ ਲੈਂਦੀ, ਉਸ ਸਮੇਂ ਤੱਕ ਲਾਸ਼ਾਂ ਦਾ ਅੰਤਿਮ ਸੰਸਕਾਰ ਨਹੀਂ ਕੀਤਾ ਜਾਵੇਗਾ।
ਪੁਲਿਸ ਪ੍ਰਸ਼ਾਸਨ ਹੈ, ਇਹ ਤਾਂ ਸਿਰਫ ਇੱਕ ਕਾਂਗਰਸ ਦੀ ਕਠਪੁਤਲੀ ਰਹਿ ਗਈ ਹੈ। ਤੇ ਮੇਰੇ ਖਿਆਲ ਕਿਸੇ ਦੀ ਵੀ ਇੱਥੇ ਫਿਰੋਜ਼ਪੁਰ ਸਾਡੇ ਜ਼ਿਲ੍ਹੇ 'ਚ, ਕੀ ਮੈਨੂੰ ਤਾਂ ਇਹ ਰੋਜ਼ ਟੈਲੀਵਿਜ਼ਨ ਦੇਖਦੇ ਆ, ਰੋਜ਼ ਤੁਹਾਡੇ ਮਿਹਰਬਾਨੀ ਨਾਲ ਹੀ ਟੈਲੀਵਿਜ਼ਨ ਦੇਖਦੇ ਆ, ਤੁਹਾਡੇ ਖਬਰਾਂ ਤੁਸੀਂ ਕਰਦੇ ਹੋ। ਮੇਰੇ ਖਿਆਲ ਪੰਜਾਬ ਦੇ ਵਿੱਚ ਹੀ ਕੋਈ ਪ੍ਰਸ਼ਾਸਨ ਦੀ ਕੋਈ ਨਾ ਚੀਜ਼ ਕੋਈ ਰਹਿ ਨਹੀਂ ਗਈ। ਅਸੀਂ ਓਨਾ ਚਿਰ ਆਪਦੇ ਬੰਦਿਆਂ ਦਾ ਸੰਸਕਾਰ ਨਹੀਂ ਕਰਾਂਗੇ ਜਿੰਨਾ ਚਿਰ ਇਹਨਾਂ ਦਾ ਜਿਹੜਾ ਗੁਨਾਹ ਅਸੀਂ ਬਿਆਨ ਦਿੱਤੇ ਸੀ ਕੱਲ ਸਾਡੇ ਬੰਦੇ ਨੇ, SPD ਨੇ ਬਿਆਨ ਬਦਲੇ ਆ, ਜਿੰਨਾ ਚਿਰ ਉਹ ਬਿਆਨ ਸਹੀ ਹੋ ਕੇ ਪਰਚਾ ਦਰਜ ਨਹੀਂ ਹੁੰਦਾ ਅਸੀਂ ਸੰਸਕਾਰ ਨਹੀਂ ਕਰਾਂਗੇ ਦੋਵਾਂ ਲਾਸ਼ਾਂ।
ਉਧਰ ਐਸਐਸਪੀ ਗੌਰਵ ਗਰਗ ਦਾ ਕਹਿਣਾ ਹੈ ਕਿ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ, ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਦੋਸ਼ੀਆਂ ਨੂੰ ਵੀ ਜਲਦੀ ਗ੍ਰਿਫਤਾਰ ਕਰ ਲਿਆ ਜਾਵੇਗਾ।
ये तो हम इन्वेस्टिगेट करेंगे कि क्या है क्या नहीं है, लेकिन एज ऑफ now जो हमें स्टेटमेंट दी उसके बिहाफ पे FIR कर दी है और बंदों को पकड़ लेंगे बड़ी जल्दी। Man hunt is on.
ਜ਼ਿਕਰਯੋਗ ਹੈ ਕਿ ਫਿਰੋਜ਼ਪੁਰ ਦੇ ਪਿੰਡ ਰੁਕਣੇ ਸ਼ਾਹਵਾਲਾ 'ਚ ਅਕਾਲੀ ਨੇਤਾ ਦੇ ਪਰਿਵਾਰ ਤੇ ਕੁਝ ਲੋਕਾਂ ਵੱਲੋਂ ਫਾਇਰਿੰਗ ਕੀਤੀ ਗਈ ਸੀ। ਇਸ ਫਾਇਰਿੰਗ ਵਿੱਚ ਅਕਾਲੀ ਨੇਤਾ ਦੇ ਭਰਾ ਅਤੇ ਬਜ਼ੁਰਗ ਪਿਤਾ ਦੀ ਮੌਤ ਹੋ ਗਈ ਸੀ, ਜਦਕਿ ਇੱਕ ਵਿਅਕਤੀ ਜ਼ਖਮੀ ਵੀ ਹੋ ਗਿਆ ਸੀ। ਫਿਰੋਜ਼ਪੁਰ ਤੋਂ ਸਨੀ ਚੋਪੜਾ, Jagbani ਟੀਵੀ।